ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਸੰਪਰਦਾਇ ਨੂੰ ਸੈਨਿਕ ਸੰਗਠਨ ਦਾ ਰੂਪ ਦੇਣ ਦਾ ਜੋ ਨਿਰਣਾ ਕਰ ਲਿਆ ਸੀ, ਆਪ ਉਸ ਨੂੰ ਪੂਰਾ ਕਰਨ ਵੱਲ ਲੱਗ ਗਏ ਸਨ। ਅੰਮ੍ਰਿਤਸਰ ਆਪ ਦੀਆਂ ਸਰਗਰਮੀਆਂ ਦਾ ਵੱਡਾ ਗੜ੍ਹ ਸੀ। ਇਸ ਨੂੰ ਮਜ਼ਬੂਤ ਬਣਾਉਣ ਦੇ ਇਰਾਦੇ ਨਾਲ ਆਪ ਨੇ ਇੱਕ ਕਿਲ੍ਹੇ ਦੀ ਉਸਾਰੀ ਕਰਵਾਈ, ਜਿਸ ਦਾ ਨਾਂ ਲੋਹਗੜ੍ਹ ਰੱਖਿਆ ਗਿਆ। ਇਸ ਕਿਲ੍ਹੇ ਵਿੱਚ ਸ਼ਸਤਰਾਂ ਦਾ ਭੰਡਾਰ ਕੀਤਾ ਗਿਆ। ਫਿਰ ਆਪ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨੀ ਡਿਉਢੀ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਾਇਆ। ਅੰਮ੍ਰਿਤ ਵੇਲੇ ਦੇ ਕਥਾ ਕੀਰਤਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਸਤਿਗੁਰਾਂ ਦਾ ਦਰਬਾਰ ਸਜਦਾ। ਇੱਥੇ ਆਪ ਪਹਿਲਾਂ ਸੰਗਤਾਂ ਨੂੰ ਧਰਮ ਸਿੱਖਿਆ ਅਤੇ ਸਿੱਖੀ ਰਹਿਤ ਮਰਿਆਦਾ ਬਾਰੇ ਉਪਦੇਸ਼ ਦਿੰਦੇ ਅਤੇ ਧਰਮ ਸੰਬੰਧੀ ਮਸਲਿਆਂ ਦੀ ਚਰਚਾ ਕਰਦੇ। ਫਿਰ ਦੁਪਹਿਰ ਸਮੇਂ ਲੰਗਰ ਤੋਂ ਬਾਅਦ ਇੱਥੇ ਸੰਗਤਾਂ ਮੁੜ ਇਕੱਤਰ ਹੁੰਦੀਆਂ। ਇਸ ਉਸ ਸਮੇਂ ਇੱਥੇ ਬੀਰ ਰਸੀ ਵਾਰਾਂ ਦਾ ਗਾਇਨ ਹੁੰਦਾ ਅਤੇ ਸਰੀਰਕ ਕਸਰਤਾਂ ਅਤੇ ਸ਼ਸਤਰਾਂ ਦੀ ਸਿਖਲਾਈ ਆਦਿ ਦਾ ਕਾਰਜ ਕਾਰਮ ਹੁੰਦਾ। ਸਿੱਖ ਗੱਭਰੂਆਂ ਵਿੱਚ ਸ਼ਸਤਰ ਚਲਾਉਣ ਅਤੇ ਘੋਲ ਕੁਸ਼ਤੀਆਂ ਦੇ ਮੁਕਾਬਲੇ ਹੁੰਦੇ। ਗੁਰੂ ਜੀ ਆਪ ਗੱਭਰੂਆਂ ਦੀ ਹੌਸਲਾ ਅਫਜ਼ਾਈ ਕਰਦੇ। ਸ਼੍ਰੀ ਅਕਾਲ ਤਖਤ ਸਾਹਿਬ ਬੈਠ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਬਾਹਰੋਂ ਆਏ ਸਿੱਖਾਂ ਨਾਲ ਉਹਨਾਂ ਦੇ ਇਲਾਕਿਆਂ ਵਿਚਲੇ ਹਾਲਾਤ ਬਾਰੇ ਵਿਚਾਰ ਕਰਦੇ, ਲੋਕਾਂ ਦੀਆਂ ਔਕੜਾਂ ਸੁਣ ਕੇ ਹੱਲ ਸੁਝਾਉਂਦੇ, ਉਹਨਾਂ ਦੇ ਝਗੜਿਆਂ ਦਾ ਨਿਬੇੜਾ ਕਰਦੇ। ਸਿੱਖਾਂ ਨੂੰ ਹੁਕਮ ਸੀ ਕਿ ਆਪ ਆਪਸੀ ਝਗੜਿਆਂ ਨੂੰ ਸਰਕਾਰੀ ਕਚਹਿਰੀਆਂ ਵਿੱਚ ਨਹੀਂ ਲੈ ਕੇ ਜਾਣਾ, ਆਪਸ ਵਿੱਚ ਬੈਠ ਕੇ ਨਿਬੇੜਾ ਕਰ ਲੈਣ। ਇਸ ਲਈ ਇੱਕ ਸੁੰਦਰ ਪਰੰਪਰਾ ਕਾਇਮ ਹੋ ਗਈ। ਸਿੱਖਾਂ ਦਾ ਸਮਾਂ, ਧਨ, ਇੱਜ਼ਤ ਸਭ ਦਾ ਬਚਾਅ ਹੋ ਜਾਂਦਾ। ਉਹ ਗੁਰੂ ਦਰਬਾਰ ਵਿੱਚ ਹਾਜ਼ਰ ਹੋ ਕੇ ਫੈਸਲੇ ਕਰ ਲੈਂਦੇ ਅਤੇ ਖੁਸ਼-ਖੁਸ਼ ਘਰਾਂ ਨੂੰ ਪਰਤ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।